ਹੈਲੋ, ਇਕੋ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਰਾਮਪੁਰਾ ਫੂਲ ਵਾਲਿਓ, ਇੱਕ ਤਰੀਕ ਵਾਸਤੇ ਤਿਆਰ ਹੋ? ਬਹੁਤ ਦੁਖੀ ਕੀਤਾ ਇਹਨਾਂ ਨੇ। ਇਹ ਸਾਰੇ ਰੋੜੇ ਰਾਹ ਦੇ ਚੁੱਕ ਦਿਓ, ਇਹ ਕੰਡੇ ਚੁੱਕ ਦਿਓ, ਕੰਮ ਕਰਨ ਦਾ ਨਜ਼ਾਰਾ ਆਊਗਾ। ਤਿੰਨ ਸਾਲ ਤਾਂ ਐਸੇ ਸਰਕਾਰ ਦੇ ਪਏ ਨੇ। ਵੀਰੋ, ਆ ਕੈਪਟਨ ਸਾਹਿਬ ਦਾ ਜੱਦੀ ਪਿੰਡ ਹੈ ਮਹਾਰਾਜ। ਲੋਕਾਂ ਨੇ ਬਹੁਤ ਸਪੋਰਟ ਕੀਤੀ ਕਿ ਸਾਡਾ ਇਸ ਪਿੰਡ ਦਾ ਬਹੁਤ ਸਪੋਰਟ ਕੀਤੀ, ਪਰ ਉਹਨੇ ਕਦੇ ਤੁਹਾਡੇ ਨਾਲ ਵਫਾ ਨਹੀਂ ਕੀਤੀ। ਹੁਣ ਉਸ ਪਾਰਟੀ ਚਲਾ ਗਿਆ ਜਿਹੜੀ ਪਾਰਟੀ ਨੇ ਕਿਸਾਨਾਂ ਨੂੰ ਡੇਢ ਸਾਲ ਬਿਠਾਈ ਰੱਖਿਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਤਾ। ਤੁਹਾਨੂੰ ਪੁੱਛ ਕੇ ਗਿਆ ਮਹਾਰਾਜ ਵਾਲਿਓ? ਫਿਰ ਜੇ ਉਹ ਤੁਹਾਡੇ ਨਾਲ ਨਹੀਂ ਰਿਹਾ, ਤੁਸੀਂ ਕਿਉਂ ਨਾਲ ਰਹੇ ਹੋ? ਤੁਸੀਂ ਵੀ ਬਦਲ ਲਓ ਫਿਰ। ਠੇਕਾ ਲਿਆ ਇਹਨਾਂ ਦਾ ਯਾਰ। ਕਰਮਜੀਤ ਅਨਮੋਲ ਫ਼ਰੀਦਕੋਟ ਤੋਂ ਤੁਹਾਡਾ ਉਮੀਦਵਾਰ ਹੈ। ਬਹੁਤ ਗਰੀਬ ਘਰ ਚੋਂ ਉੱਠਿਆ ਮੁੰਡਾ ਹੈ। ਅਸੀਂ ਇਕੱਠੇ ਪੜ੍ਹੇ ਹਾਂ, plus one, plus two, BCom, B A ਦੇ ਵਿੱਚ ਅਸੀਂ ਇਕੱਠੇ ਸੀ ਸੁਨਾਮ ਕਾਲਜ ਦੇ ਵਿੱਚ। ਬਹੁਤ ਗਰੀਬੀ ਹੰਢਾਈ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੜ ਜਾ। ਸੋ ਵੀਰ, ਐਤਕੀ ਝਾੜੂ ਵਾਲਾ ਬਟਨ ਦੱਬ ਕੇ ਫ਼ਰੀਦਕੋਟ ਦਾ ਸਿੱਧਾ ਹੀ ਬੰਦਾ ਲੋਕ ਸਭਾ 'ਚ ਭੇਜੋ। ਗਾਰੰਟੀ ਮੈਂ ਲੈਣਾ ਕਿ ਜਿਵੇਂ ਮੈਂ ਬੋਲਦਾ ਸੀ ਸੰਗਰੂਰ ਤੋਂ ਜਿੱਤ ਕੇ, ਫ਼ਰੀਦਕੋਟ ਵਾਲਾ ਵੀ ਤੁਹਾਡਾ ਉਵੇਂ ਧੁੱਕੀ ਕੱਢੂ ਉੱਥੇ। ਅਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ। ਇੱਕ ਗੱਲ ਦੱਸਣ ਲੱਗਿਆ, ਅੰਦਰਲੀ ਅੰਦਰਲੀ ਗੱਲ ਦੱਸਦਾ, ਅੰਦਰਲੀ, ਗਾਹਾਂ ਨਾ ਦੱਸਿਓ। ਅਫਸਰਾਂ ਨੇ ਦੱਸਿਆ ਮੈਨੂੰ, ਕੁਝ ਅਫਸਰ ਨਾਲ ਵੀ ਉਧਰ ਲਾਉਣੇ ਪੈਂਦੇ ਡਿਊਟੀ, ਹਰਸਿਮਰਤ ਕੌਰ ਨਾਲ ਤੇ ਸੁਖਬੀਰ ਬਾਦਲ ਨਾਲ, ਕਿਉਂਕਿ ਪੁਰਾਣੇ ਮੰਤਰੀ ਰਹੇ ਨੇ। ਮੈਂ ਕਿਹਾ ਜੀ ਕਿਵੇਂ ਐ, ਦੋਨਾਂ ਜੀਆਂ ਦਾ ਹਾਲ ਕੀ ਹੈ? ਉਹ ਕਹਿੰਦੇ ਜੀ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਰਾਤ ਨੂੰ ਰੋ ਕੇ ਸੌਂਦੇ ਐ, ਤੜਕੇ ਉੱਠ ਕੇ ਰੋਂਦੇ ਐ।
ਆਹ ਹਾਲਤ ਹੈ ਜੀ। ਓਏ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਪਹਿਲੀ ਪਈ ਆ ਜਾਨ ਨਿਕਲੀ। ਤੁਹਾਡੇ ਯਾਦ ਹੈ, ਤੁਹਾਡੇ ਯਾਦ ਹੈ ਯਾਰ। ਸੋ ਵੀਰੋ, ਮੈਂ ਸਾਰੇ ਪੰਜਾਬ ਜਾ ਕੇ ਆਇਆ। ਅੱਜ ਮੈਂ ਅਬੋਹਰ ਸੀ, ਅਬੋਹਰ ਤੋਂ ਬਾਅਦ ਗਿੱਦੜਬਾਹੇ ਸੀ, ਹੁਣ ਤੁਹਾਡੇ ਕੋਲੇ ਆਇਆ, ਇਹ ਤੋਂ ਬਾਅਦ ਬਰਨਾਲੇ ਜਾਊਂਗਾ। ਬਈ ਜਿੰਨਾ ਚਿਰ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟੀਆਂ ਜਾਂਦੀਆਂ, ਮੈਂ ਨਹੀਂ ਥੱਕਦਾ। ਬਹੁਤ ਦੁਖੀ ਕੀਤਾ ਇਹਨਾਂ ਨੇ ਯਾਰ। ਆ ਅਸੀਂ ਤਿੰਨੇ ਬੈਠੇ, ਮੈਨੂੰ ਇਹ ਦੱਸੋ, ਆ ਅਸੀਂ ਤਿੰਨ ਜਾਣੇ ਆ, ਬਲਕਾਰ ਹੈ, ਕਰਮਜੀਤ, ਮੈਂ, ਅਸੀਂ ਚੋਟੀ ਦੇ ਕਲਾਕਾਰ ਸੀ ਤਿੰਨੇ, ਬਹੁਤ ਪੈਸੇ ਕਮਾਉਂਦੇ ਸੀ, ਪੈਸੇ ਕਮਾਉਣੇ ਹੁੰਦੇ ਬਹੁਤ। ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ ਇਹ? ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ? ਸਾਨੂੰ ਲੋੜ ਤਾਂ ਪਈ ਕਿ ਸਾਡੀਆਂ ਅੱਖਾਂ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ, ਫਿਰ ਅਸੀਂ ਇੰਨਾ ਕਿੰਨਾ ਕੁ ਚਿਰ ਬਰਦਾਸ਼ਤ ਕਰੀਏ? ਇਹ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਤੱਕ ਪਹੁੰਚਾਤਾ। ਇਹੀ ਇਹਨਾਂ ਨੂੰ ਦੁੱਖ ਹੈ ਕਿ ਆਮ ਘਰਾਂ ਦਾ ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਇਨਕਲਾਬ ਬੋਲੇ ਸੋ ਨਿਹਾਲ। ਲੈ ਵੀ ਕਰਤਾ ਕਰਤਾ ਕੰਮ ਤੁਸੀਂ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀ ਈਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਬੜੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਅਸੀਂ ਹੈਗੇ ਭੁੱਖੜਵੇ। ਲੋਕ ਕਹਿੰਦੇ ਰੱਜੇ ਪੁੱਜੇ, ਅਸੀਂ ਹੈਗੇ ਭੁੱਖੜਵੇ। ਪਰਸੋਂ ਚੌਥੇ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਫਿਰ ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਹੈ। ਬੋਲੇ ਸੋ ਨਿਹਾਲ।
ਤੋਂ ਪਹਿਲਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਮੇਰੇ ਵੱਡੇ ਬਾਈ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਮੈਨੂੰ ਬਾਬਾ ਫਰੀਦ ਦੀ ਧਰਤੀ ਧਰਤੀ ਤੋਂ ਟਿਕਟ ਦੇ ਕੇ ਨਵਾਜਿਆ, ਤੇ ਸਭ ਤੋਂ ਵੱਡਾ ਧੰਨਵਾਦੀ ਤੁਹਾਡਾ ਕਿ ਕਦੋਂ ਦੇ ਫਿਰਦੇ ਹੋ ਤੁਸੀਂ ਇੱਥੇ ਧੁੱਪ 'ਚ ਖੜੇ ਹੋ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਮੌਕਾ ਦਿੰਦੇ ਹੋ ਤਾਂ ਮੈਂ ਬਾਈ ਭਗਵੰਤ ਮਾਨ ਵਾਂਗੂ ਉਹਨਾਂ ਦੀਆਂ ਪੈੜਾਂ 'ਚ ਪੈੜਾਂ ਧਰ ਕੇ ਤੁਹਾਡੀ ਦਿਨ ਰਾਤ ਸੇਵਾ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਕਾਰ, ਧੰਨਵਾਦ।